ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਗੁਰਬਾਣੀ ਦੀ ਤਾਕਤ, ਜਿਸ ਨੂੰ ਲਿਖਿਆ ਹੈ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਤੁਸੀਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਘਰੋਂ ਬੜੀ ਛੇਤੀ ਛੇਤੀ ਤਿਆਰ ਹੋ ਕੇ ਮੈਂ ਆਪਣੇ ਸਕੂਟਰ ਨੂੰ ਕਿੱਕ ਮਾਰੀ ਤੇ ਆਪਣੀ ਮਾਂ ਨੂੰ ਆਵਾਜ਼ ਦਿੱਤੀ, "ਮਾਂ, ਆ ਜਾ ਹੁਣ ਜਲਦੀ, ਮੈਂ ਤੈਨੂੰ ਬੱਸ ਵਿੱਚ ਚੜ੍ਹਾ ਕੇ ਕਚਹਿਰੀ ਵੀ ਜਾਣਾ ਆਪਣੇ ਸਾਥੀਆਂ ਨਾਲ ਮੰਗ ਪੱਤਰ ਦੇਣ।" ਤਾਂ ਮਾਂ ਨੇ ਅੱਗਿਓਂ ਆਵਾਜ਼ ਦਿੰਦਿਆਂ ਕਿਹਾ, "ਆ ਗਈ ਪੁੱਤ, ਬਸ ਆਹ ਸੂਟ ਨਾਲ ਦੀ ਚੁੰਨੀ ਹੀ ਨਹੀਂ ਲੱਭ ਰਹੀ। ਮੈਂ ਇਹ ਸੂਟ ਨਾਲ ਲੈ ਕੇ ਜਾਣਾ ਸੀ, ਨਾਲੇ ਦੁੱਖ ਭੰਜਨੀ ਸਾਹਿਬ ਦਾ ਪਾਠ ਵੀ ਕਰਨਾ ਸੀ। ਲੈ ਲੱਭ ਹੀ ਗਈ ਚੁੰਨੀ ਤਾਂ, ਪਾਠ ਚੱਲ ਬੱਸ 'ਚ ਬਹਿ ਕੇ ਕਰ ਲਵਾਂਗੀ, ਤੈਨੂੰ ਤੇਰੀ ਦੇਰੀ ਹੋ ਜਾਵੇਗੀ। ਚੱਲ ਕੱਢ ਸਕੂਟਰ ਬਾਹਰ, ਮੈਂ ਬੀਨੂ ਤੇ ਲਵ ਨੂੰ ਮਿਲ ਕੇ ਆਵਾਂ, ਫਿਰ ਹਫ਼ਤੇ ਬਾਅਦ ਆਉਣਾ ਮੈਂ। ਜਵਾਕਾਂ ਨੇ ਕਹਿਣਾ ਦਾਦੀ ਮਿਲ ਕੇ ਨਹੀਂ ਗਈ। ਨਾਲੇ ਆਪਣੇ ਲਵ ਵਾਲੀ ਠੰਡੇ ਪਾਣੀ ਦੀ ਬੋਤਲ ਲੈ ਜਾਵਾਂ ਨਾਲ, ਰਸਤੇ ਵਿੱਚ ਪਾਣੀ ਦੀ ਪਿਆਸ ਲੱਗੀ ਜਾਂਦੀ ਹੈ। ਇਹਨੂੰ ਵੀ ਸਕੂਲੋਂ ਅਜੇ ਛੁੱਟੀਆਂ ਨੇ।" ਇੰਜ ਕਹਿੰਦੀ ਹੋਈ ਮਾਂ ਜਵਾਕਾਂ ਤੇ ਘਰਵਾਲੀ ਨੂੰ ਮਿਲ, ਸਿਰ ਤੇ ਹੱਥ ਰੱਖ ਪਿਆਰ ਦਿੰਦੀ ਹੋਈ ਸਕੂਟਰ ਤੇ ਆਣ ਬੈਠੀ। ਮੈਂ ਸਕੂਟਰ ਨੂੰ ਤੋਰ ਅੱਡੇ ਨੂੰ ਚੱਲ ਪਿਆ। ਮੈਨੂੰ ਰਸਤੇ ਵਿੱਚ ਜਾਂਦੀ ਮਾਂ ਘਰ ਦੇ ਸਾਰੇ ਕੰਮ ਸਮਝਾਉਂਦੀ, ਟਾਈਮ ਨਾਲ ਘਰੇ ਜਾਣ ਬਾਰੇ ਕਹਿੰਦੀ ਹੋਈ ਅੱਡੇ ਤੇ ਪਹੁੰਚ ਗਈ। ਮੈਂ ਮਾਂ ਨੂੰ ਬੱਸ 'ਚ ਚੜ੍ਹਾਉਂਦੇ ਵਕਤ ਪੈਰੀਂ ਹੱਥ ਲਾਉਂਦਿਆਂ ਮਾਂ ਨੂੰ ਉਸ ਦਾ ਕੱਪੜਿਆਂ ਵਾਲਾ ਬੈਗ ਤੇ ਠੰਡੇ ਪਾਣੀ ਦੀ ਬੋਤਲ ਫੜਾਉਂਦਿਆਂ ਬੱਸ ਵਿੱਚ ਬਿਠਾ ਦਿੱਤਾ ਤੇ ਉਸ ਬੱਸ ਦਾ ਨੰਬਰ ਲਿਖ ਕੇ ਘਰੇ ਫੋਨ ਉੱਤੇ WhatsApp ਕਰ ਦਿੱਤਾ ਕਿ ਮਾਂ ਨੂੰ ਬੱਸ ਚੜ੍ਹਾ ਦਿੱਤਾ ਤੇ ਤੁਸੀਂ ਭੈਣ ਨੂੰ ਫੋਨ ਲਾ ਕੇ ਦੱਸ ਦਿਓ ਕਿ ਉਹ ਮਾਂ ਨੂੰ ਅੱਗੋਂ ਆ ਕੇ ਇੰਨੇ ਟਾਈਮ ਤੇ ਲੈ ਜਾਣ। ਇੰਨੇ ਟਾਈਮ ਤੇ ਅੱਡੇ ਤੋਂ ਬੱਸ ਤੁਰ ਪਵੇਗੀ ਤੇ ਇੰਨੇ ਟਾਈਮ ਤੇ ਉੱਥੇ ਪਹੁੰਚ ਜਾਏਗੀ। ਕਿਉਂਕਿ ਮੈਂ ਕਚਹਿਰੀਆਂ ਜਾਣ ਤੋਂ ਲੇਟ ਹੋ ਰਿਹਾ ਸੀ, ਇਸ ਲਈ ਆਪ ਭੈਣ ਨੂੰ ਫੋਨ ਨਹੀਂ ਲਾਇਆ ਕਿ ਗੱਲਾਂ ਗੱਲਾਂ ਵਿੱਚ ਮੈਂ ਲੇਟ ਹੋ ਜਾਵਾਂਗਾ। ਫਿਰ ਆਪਾਂ ਕਿੱਕ ਮਾਰ ਕੇ ਆਪਣੇ ਸਾਥੀਆਂ ਕੋਲ ਕਚਹਿਰੀ ਜਾਣ ਲਈ ਪਹੁੰਚਿਆ। ਤਕਰੀਬਨ ਪੌਣੇ ਕੁ ਘੰਟੇ ਬਾਅਦ ਇੱਕ ਉੜਦੀ ਉੜਦੀ ਖਬਰ ਮੈਨੂੰ ਕੰਨਾਂ ਤੱਕ ਪਹੁੰਚੀ ਕਿ ਲੁਧਿਆਣੇ ਜਾ ਰਹੀ ਬੱਸ ਦਾ ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਹੈ ਤੇ ਕਾਫੀ ਸਵਾਰੀਆਂ ਦੀ ਮੌਤ ਵੀ ਹੋ ਗਈ ਹੈ। ਮੈਨੂੰ ਕੁਝ ਅਜੀਬ ਜਿਹੇ ਖਿਆਲ ਆਉਣ ਲੱਗੇ। ਮੈਂ ਅੰਦਰੋਂ ਅੰਦਰੀ ਡਰ ਰਿਹਾ ਸੀ, ਪਤਾ ਨਹੀਂ ਕਿਉਂ। ਇਉਂ ਹੀ ਕਿਉਂ ਲੱਗ ਰਿਹਾ ਸੀ ਕਿ ਇਹ ਉਹੀ ਬੱਸ ਨਾ ਹੋਵੇ ਜਿਸ ਵਿੱਚ ਮਾਂ ਨੂੰ ਮੈਂ ਜਗਰਾਉਂ ਨੂੰ ਚੜ੍ਹਾ ਕੇ ਆਇਆ ਸੀ।
ਮੈਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦਾ ਸਕੂਟਰ ਨੂੰ ਚੁੱਕ ਘਰ ਨੂੰ ਤੁਰ ਪਿਆ ਅਤੇ ਘਰ ਵਾਲੀ ਗਲੀ ਵਿੱਚ ਹੀ ਮੁੜਿਆ ਸੀ ਕਿ ਬੂਹੇ ਅੱਗੇ ਲੋਕਾਂ ਦਾ ਇਕੱਠ ਹੋਇਆ ਦੇਖ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਬੂਹੇ ਕੋਲ ਜਾ ਜਲਦੀ-ਜਲਦੀ ਸਕੂਟਰ ਨੂੰ ਸਟੈਂਡ ਤੇ ਖੜ੍ਹਾ ਕਰ ਅੱਗੇ ਵਧਿਆ। ਮੇਰੇ ਘਰ ਵਾਲੀ ਕੋਲ ਸਭ ਆਂਢ-ਗੁਆਂਢ ਦੇ ਲੋਕ ਖੜ੍ਹੇ ਸਨ, ਹੌਸਲਾ ਰੱਖਣ ਲਈ ਕਹਿ ਰਹੇ ਸੀ। ਮੈਂ ਚੀਕਦੀ ਹੋਈ ਆਵਾਜ਼ ਵਿੱਚ ਪੁੱਛਿਆ, ਕੀ ਹੋਇਆ? ਮੈਨੂੰ ਦੱਸੋ ਕੀ ਹੋਇਆ? ਕੋਈ ਦੱਸ ਕਿਉਂ ਨਹੀਂ ਰਿਹਾ? ਭਾਈ ਮੈਨੂੰ ਦੱਸੋ, ਪਤਾ ਤਾਂ ਲੱਗੇ ਕੀ ਗੱਲ ਹੋਈ ਐ, ਇੰਨਾ ਇਕੱਠ ਕਿਉਂ ਕੀਤਾ ਹੈ? ਤਾਂ ਇੱਕ ਗੁਆਂਢ ਵਿੱਚ ਰਹਿੰਦੀ ਮਾਤਾ ਨੇ ਕਿਹਾ, ਪੁੱਤ ਤੂੰ ਵੀ ਹੌਸਲਾ ਰੱਖ, ਗੱਲ ਨੂੰ ਸੁਣੀਂ, ਘਬਰਾਈਂ ਨਾ, ਵਾਹਿਗੁਰੂ ਸਭ ਠੀਕ ਕਰੂਗਾ। ਮੈਂ ਫਿਰ ਕਿਹਾ, ਪਰ ਮੈਨੂੰ ਕੋਈ ਦੱਸੇ ਵੀ ਕਿ ਕੀ ਹੋਇਆ? ਤਾਂ ਮਾਤਾ ਨੇ ਮੋਢੇ ਤੇ ਹੱਥ ਰੱਖਦਿਆਂ ਕਿਹਾ, ਪੁੱਤ, ਜਿਸ ਬੱਸ ਵਿੱਚ ਤੇਰੀ ਮਾਂ ਗਈ ਸੀ, ਉਸ ਬੱਸ ਦਾ ਐਕਸੀਡੈਂਟ ਹੋ ਗਿਆ ਹੈ। ਉਸ ਦਾ ਪਤਾ ਨਹੀਂ ਕਿ ਉਹ ਕਿਸ ਤਰ੍ਹਾਂ ਹੈ, ਬਸ ਇਹੀ ਪਤਾ ਚੱਲਿਆ ਕਿ ਉਹ ਕਿਸੇ ਟਰਾਲੇ ਨਾਲ ਸਿੱਧੀ ਵੱਜੀ ਤੇ ਬਹੁਤ ਲੋਕ ਮਾਰੇ ਗਏ ਨੇ। ਇੰਨਾ ਸੁਣਦੇ ਹੀ ਮੈਂ ਪੈਰਾਂ ਭਾਰ ਡਿੱਗਦਾ ਹੋਇਆ ਉੱਚੀ-ਉੱਚੀ ਰੋਣ ਲੱਗ ਪਿਆ। ਮੇਰਾ ਡਰ ਮੇਰੇ ਅੱਗੇ ਆਣ ਖੜ੍ਹਾ ਹੋਇਆ, ਜੋ ਮੈਂ ਕੁਝ ਮਿੰਟਾਂ ਪਹਿਲਾਂ ਸੋਚ ਰਿਹਾ ਸੀ ਕਿ ਮੈਨੂੰ ਮਾਂ ਦੇ ਤੁਰਨ ਲੱਗਿਆਂ ਉਸ ਦੇ ਬੋਲ ਕੰਨੀਂ ਸੁਣਨ ਲੱਗੇ। ਉਸ ਦਾ ਰਸਤੇ ਵਿੱਚ ਮੈਨੂੰ ਸਮਝਾਇਆ ਮੇਰੀਆਂ ਅੱਖਾਂ ਅੱਗੇ ਆਉਣ ਲੱਗਾ। ਮੇਰੀ ਘਰ ਦੀ ਤੇ ਮੇਰੇ ਬੱਚੇ ਵੀ ਮੈਨੂੰ ਦੇਖ ਉੱਚੀ-ਉੱਚੀ ਰੋਣ ਲੱਗ ਪਏ। ਮੈਨੂੰ ਚੁੱਪ ਕਰਵਾ ਹੌਸਲਾ ਦਿੰਦੇ ਹੋਏ ਲੋਕਾਂ ਨੇ ਮੈਨੂੰ ਉਸ ਥਾਂ ਤੋਂ ਪਹੁੰਚਣ ਲਈ ਕਿਹਾ ਜਿਸ ਜਗ੍ਹਾ ਐਕਸੀਡੈਂਟ ਹੋਇਆ ਸੀ। ਮੈਂ ਆਪਣੇ ਆਪ ਨੂੰ ਸੰਭਾਲਦਾ ਹੋਇਆ ਮੁੜ ਸਕੂਟਰ ਨੂੰ ਚੁੱਕ ਕੇ ਪਿੱਛੇ ਨੂੰ ਫਿਰ ਮੁੜ ਉਸ ਜਗ੍ਹਾ ਵੱਲ ਤੁਰ ਚੱਲ ਪਿਆ। ਰਸਤੇ ਵਿੱਚ ਕਾਫੀ ਮਾੜੇ ਖਿਆਲ ਮੇਰੀਆਂ ਅੱਖਾਂ ਦੇ ਮੂਹਰੇ ਆ ਰਹੇ ਸਨ। ਮੈਨੂੰ ਅੰਦਰੋਂ ਅੰਦਰੀ ਪੂਰੀ ਤਰ੍ਹਾਂ ਤੋੜ ਰਹੇ ਸੀ। ਮੈਂ ਪੁੱਛਦਾ ਪੁਛਾਉਂਦਾ ਉਸ ਜਗ੍ਹਾ ਤੇ ਪਹੁੰਚ ਗਿਆ। ਕੀ ਦੇਖਦਾ ਹਾਂ ਕਿ ਬੱਸ ਦਾ ਇੱਕ ਹਿੱਸਾ ਹੀ ਬਚਿਆ ਹੋਇਆ ਸੀ। ਤਿੰਨੇ ਹਿੱਸੇ ਬੱਸ ਦੇ ਪੂਰੀ ਤਰ੍ਹਾਂ ਖਤਮ ਸਨ। ਮੈਂ ਹੋਰ ਵੀ ਡਰ ਗਿਆ ਸੀ ਬੱਸ ਦੀ ਹਾਲਤ ਨੂੰ ਦੇਖ ਕੇ। ਲੋਕਾਂ ਦੀਆਂ ਚੱਪਲਾਂ, ਜੁੱਤੀਆਂ ਤੇ ਹੋਰ ਸਮਾਨ ਵੀ ਸੜਕ ਤੇ ਖਿਲਰਿਆ ਪਿਆ ਸੀ। ਖੂਨ ਨਾਲ ਬੱਸ ਦੇ ਸ਼ੀਸ਼ੇ ਰੰਗੇ ਹੋਏ ਸਨ। ਸੜਕ ਤੇ ਵੀ ਖੂਨ ਕਾਫੀ ਦੂਰ ਤੱਕ ਫੈਲਿਆ ਹੋਇਆ ਸੀ। ਮੇਰੀ ਨਿਗਾਹ ਦੂਰ-ਦੂਰ ਤੱਕ ਆਪਣੀ ਮਾਂ ਨੂੰ ਲੱਭ ਰਹੀ ਸੀ, ਪਰ ਸਭ ਸਵਾਰੀਆਂ ਨੂੰ ਕੱਢ ਹਸਪਤਾਲ ਲਿਜਾਇਆ ਜਾ ਚੁੱਕਾ ਸੀ। ਉਸ ਜਗ੍ਹਾ ਸਿਰਫ ਆਉਂਦੇ ਜਾਂਦੇ ਲੋਕਾਂ ਅਤੇ ਮੇਰੇ ਵਰਗੇ ਲੋਕਾਂ ਦਾ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਇਸ ਬੱਸ ਵਿੱਚ ਸਨ, ਉਹੀ ਨਜ਼ਰ ਆ ਰਹੇ ਸਨ। ਮੈਂ ਹੌਲੀ-ਹੌਲੀ ਅੱਗੇ ਨੂੰ ਵਧਿਆ।
ਲੋਕਾਂ ਦੇ ਖਿੱਲਰੇ ਸਮਾਨ ਨੂੰ ਦੇਖਦੇ ਹੋਏ ਮੈਨੂੰ ਆਪਣੀ ਮਾਂ ਦੇ ਹੱਥ ਵਿੱਚ ਦਿੱਤੀ ਠੰਡੇ ਪਾਣੀ ਦੀ ਬੋਤਲ ਸੀ, ਉਹ ਨਜ਼ਰ ਪਈ। ਮੈਂ ਭੱਜ ਕੇ ਉਸ ਨੂੰ ਚੁੱਕਿਆ, ਪਰ ਬੈਗ ਨਜ਼ਰ ਨਾ ਆਇਆ। ਮੈਂ ਉਸ ਬੋਤਲ ਨੂੰ ਹਿੱਕ ਨਾਲ ਲਾ ਕੇ ਫਿਰ ਰੋਣ ਲੱਗ ਪਿਆ। ਮੇਰੇ ਹੰਝੂ ਤੇ ਮੇਰੇ ਹੌਂਕੇ ਮੇਰੀ ਆਵਾਜ਼ ਦਾ ਸਾਥ ਨਹੀਂ ਦੇ ਰਹੇ ਸਨ। ਮੈਂ ਲੋਕਾਂ ਨੂੰ ਪੁੱਛਿਆ ਕਿ ਕਿਸ ਹਸਪਤਾਲ 'ਚ ਲੈ ਕੇ ਗਏ ਹਨ ਇਸ ਬੱਸ ਦੀਆਂ ਸਵਾਰੀਆਂ ਨੂੰ? ਕਿਸ ਜਗ੍ਹਾ ਤੇ ਲੈ ਕੇ ਗਏ ਨੇ? ਮੈਂ ਸਹਿਮੀ ਜਿਹੀ ਆਵਾਜ਼ ਨਾਲ ਪੁੱਛਿਆ। ਤਾਂ ਉੱਥੇ ਖੜ੍ਹੇ ਲੋਕਾਂ ਨੇ ਮੈਨੂੰ ਹਸਪਤਾਲ ਦਾ ਨਾਮ ਦੱਸਦੇ ਹੋਏ ਕਿਹਾ ਕਿ ਭਾਈ, ਕੁਝ ਹੀ ਬਚੇ ਨੇ ਇਸ ਵਿੱਚ ਸਫ਼ਰ ਕਰਨ ਵਾਲੇ, ਇਸ ਭੈਣ ਨੂੰ ਵੀ ਨਾਲ ਹੀ ਲੈ ਜਾਓ। ਇਸ ਦੀ ਬੇਟੀ ਵੀ ਇਸ ਬੱਸ ਵਿੱਚ ਹੀ ਲੁਧਿਆਣੇ ਤੋਂ ਆ ਰਹੀ ਸੀ। ਮੈਂ ਉਸ ਰੋਂਦੀ ਹੋਈ ਔਰਤ ਨੂੰ ਵੀ ਪਿੱਛੇ ਬਿਠਾ ਲਿਆ। ਉਸ ਹਸਪਤਾਲ ਪਹੁੰਚ ਗਿਆ ਜਿੱਥੇ ਹਸਪਤਾਲ ਦੇ ਬਾਹਰ ਲੋਕਾਂ ਦਾ ਭਾਰੀ ਇਕੱਠ ਸੀ ਤੇ ਲੋਕਾਂ ਵੱਲੋਂ ਰੋਸ ਵਜੋਂ ਸ਼ੋਰ ਸ਼ਰਾਬਾ ਵੀ ਕੀਤਾ ਜਾ ਰਿਹਾ ਸੀ। ਮੈਂ ਵੀ ਧੱਕਦਾ ਧਕਾਉਂਦਾ ਅੰਦਰ ਨੂੰ ਜਾਣ ਲੱਗਾ ਤੇ ਉਹ ਔਰਤ ਵੀ ਮੇਰੇ ਮਗਰ ਅੰਦਰ ਨੂੰ ਆਉਣ ਲੱਗੀ। ਜਿਸ ਜਿਸ ਬੈੱਡ ਤੇ ਜ਼ਖਮੀ ਸਵਾਰੀਆਂ ਪਈਆਂ ਸਨ, ਮੈਂ ਉਹ ਸਾਰੇ ਦੇਖ ਆਇਆ, ਪਰ ਮਾਂ ਨਜ਼ਰ ਨਾ ਆਈ। ਮੇਰੇ ਨਾਲ ਜੋ ਔਰਤ ਆਈ ਸੀ, ਉਸ ਨੂੰ ਵੀ ਉਸਦੀ ਬੇਟੀ ਨਜ਼ਰ ਨਹੀਂ ਆ ਰਹੀ ਸੀ। ਫਿਰ ਮੈਂ ਉੱਥੋਂ ਕਿਸੇ ਡਾਕਟਰ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਸਵਾਰੀਆਂ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਪੋਸਟਮਾਰਟਮ ਲਈ ਪੋਸਟਮਾਰਟਮ ਰੂਮ ਵਿੱਚ ਭੇਜ ਦਿੱਤਾ ਹੈ, ਤੁਸੀਂ ਉਸ ਜਗ੍ਹਾ ਤੇ ਜਾ ਕੇ ਦੇਖ ਲਵੋ। ਇਹ ਬੋਲ ਮੇਰੇ ਦਿਲ ਨੂੰ ਚੀਰਦੇ ਹੋਏ ਮੇਰੇ ਰੂਹ ਨੂੰ ਬਿੰਨ੍ਹ ਰਹੇ ਸਨ। ਮੈਂ ਭਿੱਜੀਆਂ ਅੱਖਾਂ ਤੇ ਕੰਬਦੀ ਆਵਾਜ਼ ਵਿੱਚ ਪੋਸਟਮਾਰਟਮ ਰੂਮ ਦਾ ਪਤਾ ਪੁੱਛਿਆ। ਮੇਰੇ ਮਗਰ ਉਹ ਔਰਤ ਵੀ ਰੋਂਦੀ ਹੋਈ ਹੌਂਕੇ ਭਰਦੀ ਤੁਰ ਪਈ। ਮੈਂ ਪੋਸਟਮਾਰਟਮ ਰੂਮ ਅੰਦਰ ਗਿਆ ਤੇ ਕੰਬਦੇ ਹੋਏ ਹੱਥਾਂ ਨਾਲ ਇੱਕ ਇੱਕ ਚਾਦਰ ਚੁੱਕ ਕੇ ਮੂੰਹ ਤੋਂ ਚੱਕ ਕੇ ਦੇਖ ਰਿਹਾ ਸੀ ਤੇ ਮੂੰਹ ਵਿੱਚ ਮੂਲ ਮੰਤਰ ਦਾ ਜਾਪ ਵੀ ਕਰ ਰਿਹਾ ਸੀ। ਮੇਰੇ ਪਿੱਛੇ ਉਹ ਔਰਤ ਵੀ ਸਭ ਲਾਸ਼ਾਂ ਦੇ ਮੂੰਹ ਦੇਖ ਰਹੀ ਸੀ। ਅਚਾਨਕ ਉਸ ਔਰਤ ਨੇ ਚੀਕ ਮਾਰੀ, ਜਿਸ ਨਾਲ ਮੇਰੇ ਹੱਥਾਂ ਵਿੱਚ ਚੁੱਕੀ ਚਾਦਰ ਵੀ ਛੁੱਟ ਗਈ। ਉਹਦੀਆਂ ਚੀਕਾਂ ਨੇ ਹਸਪਤਾਲ ਵਿੱਚ ਦਰਦਨਾਕ ਮਾਹੌਲ ਬਣਾ ਦਿੱਤਾ, ਕਿਉਂਕਿ ਉਸ ਦੀ ਬੇਟੀ ਦੀ ਲਾਸ਼ ਉਸ ਨੂੰ ਨਜ਼ਰ ਆ ਗਈ ਸੀ। ਹੁਣ ਮੇਰੀ ਵਾਰੀ ਸੀ। ਸਿਰਫ ਚਾਰ ਪੰਜ ਲਾਸ਼ਾਂ ਹੀ ਬਾਕੀ ਦੇਖਣ ਵਾਲੀਆਂ ਰਹਿ ਗਈਆਂ ਸਨ। ਮੈਂ ਵਾਹਿਗੁਰੂ ਵਾਹਿਗੁਰੂ ਤੇ ਮੂਲ ਮੰਤਰ ਜਪਦਾ ਅੱਗੇ ਵਧਿਆ। ਮੇਰੇ ਵਿੱਚ ਹੁਣ ਪੂਰੀਆਂ ਅੱਖਾਂ ਖੋਲ੍ਹ ਕੇ ਲਾਸ਼ਾਂ ਨੂੰ ਅੰਦਰੋਂ ਚਾਦਰ ਚੁੱਕ ਕੇ ਦੇਖਣ ਦੀ ਹਿੰਮਤ ਨਹੀਂ ਸੀ। ਮੈਂ ਇੱਕ ਇੱਕ ਕਰਦਾ ਸਭ ਲਾਸ਼ਾਂ ਨੂੰ ਵੇਖਦਾ ਲਾਸਟ ਚਾਦਰ ਚੁੱਕ ਕੇ ਵੇਖਣ ਲੱਗਾ। ਮਨ ਬਹੁਤ ਡਰਿਆ ਹੋਇਆ ਸੀ। ਮਨ ਵਾਹਿਗੁਰੂ ਵਾਹਿਗੁਰੂ ਕਹਿੰਦੇ ਹੋਏ ਨੇ ਉਹ ਚਾਦਰ ਵੀ ਚੁੱਕ ਲਈ। ਕੀ ਦੇਖਿਆ, ਉਸ ਥਾਂ ਵੀ ਮਾਂ ਨਜ਼ਰ ਨਹੀਂ ਆਈ।
ਨਾ ਉਹ ਜ਼ਖਮੀਆਂ ਵਿੱਚ ਹਸਪਤਾਲ ਵਿੱਚ ਦਾਖਲ ਸੀ ਤੇ ਨਾ ਹੀ ਉਹ ਪੋਸਟਮਾਰਟਮ ਰੂਮ ਵਿੱਚ ਸੀ। ਮੈਂ ਜਲਦੀ-ਜਲਦੀ ਬਾਹਰ ਨਿਕਲਿਆ ਤੇ ਬਾਹਰ ਖੜ੍ਹੇ ਲੋਕਾਂ ਨੂੰ ਪੁੱਛਣ ਲੱਗਾ ਕਿ ਹੋਰ ਸਵਾਰੀਆਂ ਕਿੱਥੇ ਨੇ ਜੋ ਇਸ ਬੱਸ ਵਿੱਚ ਸੀ। ਉੱਥੇ ਖੜ੍ਹੇ ਲੋਕਾਂ ਅਤੇ ਕੁਝ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਕੁੱਲ 42 ਸਵਾਰੀਆਂ ਸਨ ਬੱਸ ਵਿੱਚ, ਡਰਾਈਵਰ, ਕੰਡਕਟਰ, ਜਿਸ ਵਿੱਚ 11 ਬੱਚੇ ਅਤੇ 19 ਔਰਤਾਂ ਸਨ ਤੇ ਬਾਕੀ ਮਰਦ ਸਨ। ਉਹਨਾਂ ਵਿੱਚੋਂ 24 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਵਿੱਚ 16 ਔਰਤਾਂ ਤੇ 8 ਬੱਚੇ, 8 ਮਰਦਾਂ ਦੀ ਮੌਤ ਹੋ ਗਈ ਹੈ। 18 ਅੰਦਰ ਹਸਪਤਾਲ ਵਿੱਚ ਇਲਾਜ ਲਈ ਦਾਖਲ ਹਨ। ਮੈਂ ਕਿਹਾ, ਪਰ ਨਾ 18 ਜ਼ਖਮੀਆਂ ਅਤੇ ਨਾ 24 ਵਿੱਚ ਮੇਰੀ ਮਾਂ ਹੈ। ਉਹ ਵੀ ਇਸੇ ਬੱਸ ਵਿੱਚ ਸੀ, ਉਹ ਮੈਨੂੰ ਨਹੀਂ ਮਿਲੀ। ਅੱਗੋਂ ਉਹ ਲੋਕ ਕਹਿਣ ਲੱਗੇ, ਇੱਕ ਵਾਰ ਦੁਬਾਰਾ ਦੇਖ ਆਓ, ਸ਼ਾਇਦ ਤੁਹਾਨੂੰ ਘਬਰਾਇਆਂ ਹੋਇਆਂ ਨੂੰ ਪਤਾ ਨਾ ਚੱਲ ਸਕਿਆ ਹੋਵੇ। ਉੱਧਰੋਂ ਜਦੋਂ ਮੈਂ ਘਰ ਫੋਨ ਲਾ ਕੇ ਦੱਸਣ ਲੱਗਾ ਕਿ ਮਾਂ ਦਾ ਕੁਝ ਪਤਾ ਨਹੀਂ ਲੱਗ ਸਕਿਆ, ਕੀ ਦੇਖਿਆ ਕਿ ਫੋਨ ਤੇ ਭੈਣ ਦੀਆਂ ਕਈ ਮਿਸ ਕਾਲਾਂ ਆਈਆਂ ਹੋਈਆਂ ਸਨ। ਮੈਂ ਡਰਦੇ-ਡਰਦੇ ਨੇ ਫੋਨ ਭੈਣ ਨੂੰ ਲਾਇਆ ਅਤੇ ਮਨੋ-ਮਨੀ ਸੋਚਣ ਲੱਗਾ ਕਿ ਭੈਣ ਨੂੰ ਕਿਸ ਤਰ੍ਹਾਂ ਦੱਸਾਂਗਾ ਕਿ ਮਾਂ ਦਾ ਐਕਸੀਡੈਂਟ ਹੋ ਗਿਆ ਤੇ ਮਿਲ ਨਹੀਂ ਰਹੀ। ਇੰਨੇ ਨੂੰ ਭੈਣ ਨੇ ਫੋਨ ਚੁੱਕਿਆ ਤੇ ਕਹਿਣ ਲੱਗੀ, ਕੀ ਹੋਇਆ ਵੀਰ? ਮੈਂ ਉਸਦੇ ਅਗਲੇ ਬੋਲ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ, ਕੁਝ ਨਹੀਂ ਹੋਇਆ ਭੈਣੇ। ਫਿਰ ਭੈਣ ਕਹਿੰਦੀ, ਫੋਨ ਕਿਉਂ ਨਹੀਂ ਚੁੱਕਦਾ? ਨਾ ਘਰੇ ਭਾਬੀ ਨੂੰ ਫੋਨ ਲੱਗ ਰਿਹਾ ਹੈ, ਉਸਦਾ ਵੀ ਸਵਿੱਚ ਆਫ ਆ ਰਿਹਾ ਹੈ। ਕੀ ਗੱਲ ਹੈ, ਸਭ ਖੈਰ ਤਾਂ ਹੈ? ਅਜੇ ਤਾਂ ਮਾਂ ਨੂੰ ਪੂਰਾ ਇੱਕ ਦਿਨ ਵੀ ਨਹੀਂ ਹੋਇਆ ਘਰੋਂ ਆਈ ਨੂੰ, ਤੁਸੀਂ ਤਾਂ ਇੰਜ ਉਲਝ ਗਏ ਹੋ ਜੋ ਹੱਸਦੀ ਹੋਈ ਕਹਿਣ ਲੱਗੀ। ਮੈਂ ਕਿਹਾ, ਭੈਣੇ, ਮਾਂ ਇੱਕ ਦਿਨ ਨਹੀਂ ਗਈ। ਅਜੇ ਅੱਗੇ ਬੋਲਣ ਹੀ ਲੱਗਾ ਸੀ ਕਿ ਅੱਗੋਂ ਭੈਣ ਕਹਿੰਦੀ, ਹਾ ਹਾ, ਪਤਾ ਪਤਾ ਵੀਰੇ ਮੈਨੂੰ, ਪੂਰਾ ਹਫ਼ਤਾ ਰਹਿਣ ਆਈ ਐ। ਪਰ ਅਸੀਂ ਹਫ਼ਤਾ ਨਹੀਂ, 2 ਹਫ਼ਤੇ ਰੱਖਾਂਗੇ ਮਾਂ ਨੂੰ। ਕਿੰਨੇ ਚਿਰਾਂ ਬਾਅਦ ਆਈ ਐ ਇਸ ਵਾਰ ਸਾਡੇ ਕੋਲ। ਪਰ ਉਹ ਵਿਚਾਰੀ ਫਿਕਰ ਕਰੀ ਜਾਂਦੀ ਐ ਕਿ ਲਵ ਦੀ ਠੰਡੇ ਪਾਣੀ ਦੀ ਬੋਤਲ ਜੋ ਲੈ ਕੇ ਆਈ ਸੀ, ਉਹ ਦੂਸਰੀ ਬੱਸ ਵਿੱਚ ਰਹਿ ਗਈ ਹੈ, ਜਿਸ ਵਿੱਚ ਉਹ ਪਹਿਲਾਂ ਬੈਠੀ ਸੀ। ਹੁਣ ਜਦੋਂ ਉਹ ਘਰ ਗਈ ਤਾਂ ਬੋਤਲ ਬਾਰੇ ਪਤਾ ਲੱਗਣ ਤੇ ਲਵ ਨੇ ਰੋ-ਰੋ ਕੇ ਬੁਰਾ ਹਾਲ ਕਰ ਲੈਣਾ ਹੈ। ਮੈਂ ਹੈਰਾਨ ਹੁੰਦੇ ਨੇ ਅੱਖਾਂ ਵਿੱਚ ਖੁਸ਼ੀ ਦੀ ਚਮਕ ਨੂੰ ਮਹਿਸੂਸ ਕਰਦਿਆਂ ਉੱਚੀ ਦੇਣੇ ਪੁੱਛਿਆ, ਮਾਂ ਪਹੁੰਚ ਗਈ ਤੇਰੇ ਕੋਲ? ਤਾਂ ਭੈਣ ਨੇ ਅੱਗੋਂ ਕੋਸਦੇ ਹੋਏ ਕਿਹਾ, ਆ ਗਈ ਆ ਭਰਾਵਾ, ਪਰ ਤੁਸੀਂ ਦੱਸਣਾ ਨਹੀਂ ਸੀ ਕਿ ਮਾਂ ਇੱਥੋਂ ਤੁਰ ਪਈ ਐ।
ਤੇ ਇੰਨੇ ਟਾਈਮ ਤੱਕ ਪਹੁੰਚ ਜਾਊਗੀ ਤੇ ਮੈਂ ਤੇਰੇ ਭਾਣਜੇ ਨੂੰ ਭੇਜ ਦਿੰਦੀ ਤੇ ਮਾਂ ਨੂੰ ਲੈ ਆਉਂਦਾ ਵਿਚਾਰੀ ਨੂੰ। ਉੱਥੇ ਅੱਧਾ ਘੰਟਾ ਉਡੀਕ ਉਡੀਕ ਕੇ ਫਿਰ ਆਟੋ ਲੈ ਕੇ ਘਰੇ ਪਹੁੰਚੀ ਹੈ। ਮੈਂ ਬਹੁਤ ਖੁਸ਼ ਹੋਇਆ। ਇੰਜ ਲੱਗਿਆ ਜਿਵੇਂ ਮੇਰਾ ਵਾਹਿਗੁਰੂ ਮੈਨੂੰ ਆਪਣੀ ਬੁੱਕਲ ਵਿੱਚ ਲੈ ਕੇ ਸਿਰ ਤੇ ਹੱਥ ਰੱਖ ਕੇ ਮੈਨੂੰ ਕਾਹਲੀ ਬੋਲੀ ਹਨੇਰ ਭਰੀ ਜ਼ਿੰਦਗੀ ਤੋਂ ਬਚਾ ਕੇ ਲੰਘ ਗਿਆ ਹੋਵੇ। ਮੈਂ ਮਾਂ ਦੀ ਆਵਾਜ਼ ਸੁਣ ਇੰਨਾ ਖੁਸ਼ ਹੋਇਆ ਕਿ ਮੈਨੂੰ ਕੁਝ ਵੀ ਨਹੀਂ ਦਿਸ ਰਿਹਾ ਸੀ ਤੇ ਸਿਰਫ ਮਾਂ ਹੀ ਦਿਸ ਰਹੀ ਸੀ, ਮਾਂ ਦੀ ਆਵਾਜ਼ ਹੀ ਸੁਣ ਰਹੀ ਸੀ। ਤੇ ਮਾਂ ਨੂੰ ਪੁੱਛਣ ਤੋਂ ਪਤਾ ਚੱਲਿਆ ਕਿ ਉਸ ਬੱਸ ਵਿੱਚੋਂ ਇਸ ਲਈ ਉਤਰ ਗਈ ਕਿਉਂਕਿ ਉਸ ਬੱਸ ਵਿੱਚ ਗੀਤ ਬਹੁਤ ਉੱਚੀ ਆਵਾਜ਼ ਵਿੱਚ ਲੱਗੇ ਹੋਏ ਸਨ ਤੇ ਮੈਂ ਦੁੱਖ ਭੰਜਨੀ ਸਾਹਿਬ ਦਾ ਪਾਠ ਕਰ ਰਹੀ ਸੀ। ਤਾਂ ਮੈਂ ਅੱਡੇ ਵਿੱਚੋਂ ਬਾਹਰ ਨਿਕਲਦੇ ਹੀ ਚੌਂਕ ਕੋਲ ਉਤਰ ਕੇ ਦੂਸਰੀ ਬੱਸ ਵਿੱਚ ਚੜ੍ਹ ਗਈ। ਮੈਂ ਫੋਨ ਕੱਟਿਆ ਤੇ ਸਕੂਟਰ ਦੀ ਕਿੱਕ ਮਾਰ ਘਰੇ ਆ ਪਹੁੰਚਿਆ। ਘਰੇ ਅਜੇ ਵੀ ਬਹੁਤ ਲੋਕ ਇਕੱਠੇ ਹੋਏ ਬੈਠੇ ਸਨ। ਉਹ ਮੈਨੂੰ ਖੁਸ਼ ਦੇਖਦੇ ਹੋਏ ਖੜ੍ਹੇ ਹੋ ਗਏ ਤੇ ਪੁੱਛਣ ਲੱਗੇ ਕਿ ਪੁੱਤ, ਤੇਰੀ ਮਾਂ ਠੀਕ ਹੈ ਨਾ? ਮੈਂ ਚਿਹਰੇ ਨੂੰ ਮੁਸਕਰਾਹਟ ਵਿੱਚ ਲਿਆਉਂਦੇ ਹੋਏ ਕਿਹਾ, ਹਾਂ ਮਾਂ ਠੀਕ ਹੈ, ਉਹ ਤਾਂ ਭੈਣ ਕੋਲੇ ਪਹੁੰਚ ਗਈ ਹੈ। ਤੇ ਫਿਰ ਮੈਂ ਆਪਣੀ ਘਰਦੀ ਨੂੰ ਪੁੱਛਿਆ ਕਿ ਮੈਂ ਜੋ ਮੈਸੇਜ ਕੀਤਾ ਸੀ ਕਿ ਭੈਣ ਨੂੰ ਦੱਸ ਦੇਣਾ ਮਾਂ ਤੁਰ ਪਈ ਹੈ, ਉਹ ਭੈਣ ਨੂੰ ਕਿਉਂ ਨਹੀਂ ਕੀਤਾ, ਭੈਣ ਨੂੰ ਫੋਨ ਲਾ ਕੇ ਕਿਉਂ ਨਹੀਂ ਦੱਸਿਆ? ਤਾਂ ਘਰਦੀ ਨੇ ਦੱਸਿਆ ਕਿ ਮੈਂ ਤੁਹਾਡਾ ਮੈਸੇਜ ਨੂੰ ਦੇਖ ਬੱਸ ਦਾ ਨੰਬਰ ਲਿਖਿਆ ਹੀ ਸੀ ਕਿ ਭੈਣ ਨੂੰ ਫੋਨ ਲਾਉਣ ਲੱਗੀ ਸੀ ਕਿ ਅਚਾਨਕ ਬੀਨੂ ਦੇ ਭੱਜੇ ਆਉਂਦੇ ਮੇਰੇ ਵਿੱਚ ਵੱਜਣ ਲੱਗੇ, ਫੋਨ ਜ਼ੋਰ ਨਾਲ ਹੇਠਾਂ ਡਿੱਗ ਪਿਆ ਤੇ ਉਸ ਤੋਂ ਬਾਅਦ ਉਹ ਚੱਲੇ ਹੀ ਨਹੀਂ। ਮੈਂ ਡਰਦੀ ਨੇ ਤੁਹਾਨੂੰ ਦੱਸਿਆ ਨਹੀਂ, ਬੀਨੂ ਵੀ ਮੈਨੂੰ ਝਿੜਕੋਗੇ। ਮੈਂ ਹਾਸਦੇ ਹੋਏ ਕਿਹਾ, ਇਹੋ ਜਿਹੇ 100 ਫੋਨ ਹੋਰ ਵਾਰ ਦੇਵਾਂ ਮੈਂ ਆਪਣੀ ਮਾਂ ਉੱਤੋਂ। ਅੱਜ ਪਤਾ ਚੱਲਿਆ ਕਿ ਗੁਰਬਾਣੀ ਵਿੱਚ ਕਿੰਨੀ ਤਾਕਤ ਹੈ। ਗੁਰਬਾਣੀ ਵਾਕਈ ਹੀ ਬੰਦੇ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਲਿਆਉਂਦੀ ਹੈ। ਮੈਂ ਹਰ ਰੋਜ਼ ਦੀ ਤਰ੍ਹਾਂ ਸਵੇਰੇ ਉੱਠਿਆ ਤੇ ਬੁਰਸ਼ ਕਰ ਨਹਾ ਧੋ ਕੇ ਦੋਸਤ ਦੇ ਘਰੇ ਬਰਥਡੇ ਦੀ ਪਾਰਟੀ ਤੇ ਜਾਣ ਲਈ ਤਿਆਰ ਹੋਣ ਲੱਗਾ। ਮੇਰੀ ਘਰਵਾਲੀ ਰੋਟੀ ਉਤਾਰ ਰਹੀ ਸੀ ਤੇ ਦੋਨੋਂ ਬੱਚੇ ਗੁਰਦੁਆਰਾ ਸਾਹਿਬ ਜਾਣ ਲਈ ਤਿਆਰ ਹੋ ਰਹੇ ਸਨ। ਮੇਰਾ ਬਾਪੂ ਮੇਰੇ ਕੋਲ ਆ ਕੇ ਕਹਿਣ ਲੱਗਾ, ਕਾਕਾ, ਅੱਜ ਆਪਣੇ ਨਾਲ ਦੇ ਪਿੰਡ ਇਤਿਹਾਸਕ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਦੇ ਭੋਗ ਪੈਣੇ ਨੇ, ਜੇ ਤੂੰ ਵੀ ਥੋੜ੍ਹਾ ਚਿਰ ਬਾਅਦ ਚਲਾ ਜਾਵੇਂ ਤਾਂ ਵਧੀਆ, ਸਾਨੂੰ ਗੱਡੀ ਤੇ ਬਿਠਾ ਕੇ ਲੈ ਜਾਵੇਂਗਾ, ਨਾਲੇ ਗੁਰਬਾਣੀ ਸੁਣੀਂ ਤੇ ਨਾਲੇ ਆਪਣੇ ਹੱਥੀਂ ਤੂੰ ਸੇਵਾ ਵੀ ਕਰ ਲਈਂ। ਮੈਂ ਕਿਹਾ, ਨਹੀਂ ਨਹੀਂ, ਮੈਂ ਨਹੀਂ ਜਾਣਾ ਜੂਣਾ, ਤੁਸੀਂ ਕੀ ਕਰਨਾ ਉੱਥੇ ਜਾ ਕੇ, ਗਰਮੀ ਥੋੜ੍ਹੀ ਹੈ, ਘਰੇ ਨਹੀਂ ਬੈਠੀਦਾ। ਤਾਂ ਬਾਪੂ ਕਹਿੰਦਾ, ਪੁੱਤ, ਕਦੇ ਗੁਰਬਾਣੀ ਵਾਲੇ ਪਾਸੇ ਵੀ ਜਾਇਆ ਕਰ। ਇਹ ਪਾਰਟੀਆਂ ਵਿੱਚ ਮੀਟ ਸ਼ਰਾਬ ਨੇ ਕੁਝ ਨਹੀਂ ਦੇਣਾ, ਇਹ ਗੁਰਬਾਣੀ ਹੀ ਕੰਮ ਆਉਣੀ ਹੈ, ਇਹ ਕੀਤੀ ਸੇਵਾ ਹੀ ਕੰਮ ਆਉਣੀ ਹੈ। ਮਾਂ ਨੇ ਕਿਹਾ, ਕੋਈ ਨਹੀਂ, ਗੁਰਬਾਣੀ ਪੜ੍ਹਨ ਦਾ ਜਦੋਂ ਟਾਈਮ ਆਊ, ਉਹ ਵੀ ਪੜ੍ਹ ਲਵਾਂਗੇ ਬਾਪੂ, ਹਾਲੇ ਤਾਂ ਦਿਨ ਖਾਣ ਪੀਣ, ਹੱਸਣ ਖੇਡਣ ਦੇ ਐ ਮੇਰੇ। ਉਧਰੋਂ ਮੇਰੀ ਘਰਵਾਲੀ ਕਹਿੰਦੀ, ਠੀਕ ਹੀ ਤਾਂ ਕਹਿੰਦੇ ਨੇ ਬਾਪੂ ਜੀ, ਤੁਸੀਂ ਗੁਰਦੁਆਰਾ ਸਾਹਿਬ ਕਦੇ ਨਹੀਂ ਜਾਂਦੇ ਤੇ ਜਾਂ ਯਾਰਾਂ ਦੋਸਤਾਂ ਦੀਆਂ ਪਾਰਟੀਆਂ ਵਿੱਚ ਜਾਣ ਨੂੰ ਬਿੰਦ ਲਾਉਂਦੇ ਹੋ ਤਿਆਰ ਹੋਣ ਨੂੰ। ਬੀਜੀ ਵੀ ਰਾਤ ਦੇ ਕਹੀ ਜਾਂਦੇ ਸੀ ਕਿ ਆਪਾਂ ਸਵੇਰੇ ਅਖੰਡ ਪਾਠ ਸਾਹਿਬ ਦੇ ਸਾਰੇ ਜਾਵਾਂਗੇ ਤੇ ਬੱਚੇ ਵੀ ਦੇਖੋ ਤਿਆਰ ਹੋਈ ਜਾਂਦੇ ਨੇ। ਮੈਂ ਕਿਹਾ, ਨਹੀਂ, ਮੈਨੂੰ ਪੁੱਛ ਕੇ ਤਿਆਰ ਹੋਏ ਨੇ? ਮੈਂ ਕਿਹਾ ਸੀ ਕਿਸੇ ਨੂੰ ਕਿ ਜਾਣਾ ਮੈਂ ਤੁਹਾਡੇ ਨਾਲ? ਬਹੁਤਾ ਨਾ ਚੰਬਲਾ ਇਹਨਾਂ ਨੂੰ। ਨਾਲੇ ਬਾਪੂ ਜੀ, ਤੁਸੀਂ ਤਾਂ ਸਿਆਣੇ ਹੋ, ਜਵਾਕਾਂ ਨੂੰ ਕਿਉਂ ਐਵੇਂ ਮਗਰ ਲਾਇਆ ਤੁਸੀਂ? ਜੇ ਗਰਮੀ ਲੱਗ ਗਈ ਫੇਰ ਡਾਕਟਰਾਂ ਨੂੰ ਲੈ ਕੇ ਤੁਰੇ ਫਿਰੋਗੇ, ਨਾਲੇ ਪੈਸੇ ਉਜਾੜੋਗੇ। ਬਾਪੂ ਕਹਿੰਦਾ, ਪਰ ਪੁੱਤਰਾ। ਮੈਂ ਕਿਹਾ, ਮੈਂ ਕਹਿ ਤਾ ਨਹੀਂ ਤਾਂ ਬਸ ਨਹੀਂ, ਤੁਸੀਂ ਵੀ ਟਿਕ ਕੇ ਘਰ ਬੈਠੋ। ਉਧਰੋਂ ਤੁਰੀ ਆਉਂਦੀ ਬੀਜੀ ਨੇ ਕਿਹਾ, ਪੁੱਤ ਇੰਜ ਨਹੀਂ ਕਹੀਦਾ, ਗੁਰਦੁਆਰੇ ਜਾਣ ਤੋਂ ਨਹੀਂ ਕਦੇ ਰੋਕੀਦਾ। ਗੁਰਬਾਣੀ ਸੁਣਨ ਨਾਲ ਦੁੱਖ, ਕਲੇਸ਼, ਬਿਮਾਰੀਆਂ ਅਤੇ ਵੱਡੀਆਂ ਵੱਡੀਆਂ ਆਫਤਾਂ ਦਾ ਖਾਤਮਾ ਹੁੰਦਾ ਹੈ। ਆਉਂਦੀਆਂ ਨਹੀਂ ਪੁੱਤ ਬਿਮਾਰੀਆਂ। ਜਿਸ ਦਿਨ ਤੈਨੂੰ ਇਸ ਗੱਲ ਦਾ ਚਾਨਣ ਹੋ ਗਿਆ ਤੇ ਇਹ ਵਿਆਹ ਪਾਰਟੀਆਂ ਛੱਡ ਗੁਰਬਾਣੀ ਸੁਣਨ ਜਾਇਆ ਕਰੇਂਗਾ। ਚੱਲ ਮੇਰਾ ਪੁੱਤ, ਹੋ ਜਾ ਤਿਆਰ, ਚੱਲਦੇ ਆਂ ਸਾਰੇ। ਮੈਂ ਕਿਹਾ, ਬੀਜੀ ਤੁਸੀਂ ਸਮਝਦੇ ਕਿਉਂ ਨਹੀਂ? ਮੈਂ ਆਪਣੇ ਦੋਸਤਾਂ ਨੂੰ ਟਾਈਮ ਦਿੱਤਾ ਹੋਇਆ ਹੈ ਕਿ ਆਪਾਂ 9 ਵਜੇ ਤੁਰਨਾ ਹੈ, ਨਾਲੇ ਉਹ ਗੱਡੀ ਲੈ ਕੇ ਆਉਂਦੇ ਹੀ ਹੋਣਗੇ। ਉਹ ਕੀ ਕਹਿਣਗੇ ਕਿ ਸਾਨੂੰ ਬੁਲਾ ਕੇ ਆਪ ਤੁਰਿਆ ਨਹੀਂ। ਬਾਹਲੀ ਗੱਲ ਆ, ਤੁਸੀਂ ਚਲੇ ਜਾਓ, ਨਾਲੇ ਵੱਡੇ ਰੋਡ ਤੇ ਉੱਪਰ ਤਾਂ ਘਰ ਆ ਜਾਣਾ ਆਪਣਾ, ਬੂਹੇ ਅੱਗੇ ਖੜ੍ਹ ਹੱਥ ਕਹੀ ਦੇਣਾ ਬੱਸ ਨੂੰ, ਤੁਸੀਂ ਚਲੇ ਜਾਓ। ਬਾਪੂ ਕਹਿੰਦਾ, ਠੀਕ ਆ ਪੁੱਤਰਾ, ਤੇਰੀ ਮਰਜ਼ੀ, ਪਰ ਆਹ ਜਵਾਕਾਂ ਨੂੰ ਕੀ ਕਹਾਂ ਹੁਣ ਜਿਹੜੇ ਤਿਆਰ ਕੀਤੇ ਐ, ਤੂੰ ਹੀ ਸਮਝਾ ਕੇ ਕਹਿ ਦੇ, ਮੇਰੇ ਵੱਸ ਦਾ ਕੰਮ ਨਹੀਂ ਇਹ। ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦਿਊਂ, ਤੁਸੀਂ ਨਾ ਚਿੰਤਾ ਕਰੋ ਇਹਨਾਂ ਦੀ। ਇੰਨੇ ਨੂੰ ਦਰਵਾਜ਼ੇ ਵਿੱਚ ਗੱਡੀ ਦਾ ਹਾਰਨ ਵੱਜਿਆ। ਮੈਂ ਕਿਹਾ, ਕਿਉਂ ਆ ਗਏ ਨਾ ਅਗਲੇ, ਮੈਂ ਅਜੇ ਤਿਆਰ ਨਹੀਂ ਹੋਇਆ, ਗੱਲਾਂ ਵਿੱਚ ਲਾ ਰੱਖਿਆ ਤੁਸੀਂ ਮੈਨੂੰ।
ਤੇ ਜਾ ਕੇ ਬਾਹਰ ਦਰਵਾਜ਼ੇ ਨੂੰ ਖੋਲ੍ਹ ਆਪਣੇ ਦੋਸਤਾਂ ਨੂੰ ਘਰੇ ਲੈ ਆਇਆ ਕਿ ਬੱਸ 10 ਮਿੰਟ ਦਿਓ, ਹੁਣੇ ਹੀ ਤਿਆਰ ਹੋਇਆ। ਉਹਨਾਂ ਨੂੰ ਘਰਵਾਲੀ ਨੇ ਚਾਹ ਬਣਾ ਕੇ ਫੜਾ ਦਿੱਤੀ ਤੇ ਬਾਪੂ ਜੀ ਉਹਨਾਂ ਕੋਲ ਜਾ ਕੇ ਪੁੱਛਣ ਲੱਗੇ ਕਿ ਪੁੱਤ, ਕਿੰਨੇ ਵਜੇ ਹੈ ਤੁਹਾਡੀ ਇਹ ਪਾਰਟੀ? ਤਾਂ ਉਹਨਾਂ ਨੇ ਦੱਸਿਆ ਕਿ ਪਾਰਟੀ ਤਾਂ ਸ਼ਾਮ 4 ਵਜੇ ਹੈ, ਅਸੀਂ ਤਾਂ ਵੈਸੇ ਹੀ ਪਹਿਲਾਂ ਚੱਲੇ ਹਾਂ ਬਾਪੂ। ਤਾਂ ਬਾਪੂ ਨੇ ਕਿਹਾ, ਪੁੱਤ, ਅਸੀਂ ਨਾ ਗੁਰਦੁਆਰਾ ਸਾਹਿਬ ਜਾਣਾ ਸੀ ਨਾਲ ਦੇ ਪਿੰਡ, ਜੇ ਤੁਸੀਂ ਕਹੋ ਤਾਂ ਰਵੀ ਨੂੰ ਨਾਲ ਲੈ ਜਾਈਏ, ਪਾਰਟੀ ਦੇ ਟਾਈਮ ਤੁਹਾਡੇ ਕੋਲ ਪਹੁੰਚ ਜਾਵੇਗਾ। ਤਾਂ ਮੇਰੇ ਦੋਸਤ ਕਹਿਣ ਲੱਗੇ, ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਲੈ ਜਾਓ ਰਵੀ ਨੂੰ ਨਾਲ, ਅਸੀਂ ਉੱਥੇ ਹੀ ਮਿਲ ਲਵਾਂਗੇ। ਐਨੇ ਨੂੰ ਮੈਂ ਆ ਕੇ ਕਿਹਾ, ਯਾਰ ਤੁਸੀਂ ਵੀ ਨਾ, ਆਪਾਂ ਇਕੱਠੇ ਚੱਲਦੇ ਤਾਂ ਵਧੀਆ ਸੀ, ਇਹਨਾਂ ਨੇ ਤਾਂ ਕਹੀ ਜਾਣਾ ਹੁੰਦਾ ਹੈ। ਤਾਂ ਮੇਰਾ ਦੋਸਤ ਜੀਤਾ ਕਹਿੰਦਾ, ਯਾਰ ਤੂੰ ਬੀਜੀ ਬਾਪੂ ਹੋਰਾਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਜਾ, ਬੁੱਢੇ ਠੇਰੇ ਬੱਸਾਂ ਵਿੱਚ ਧੱਕੇ ਖਾਂਦੇ ਚੰਗੇ ਲੱਗਣਗੇ? ਜਾ, ਲੈ ਜਾ ਜਵਾਕਾਂ ਤੇ ਭਾਬੀ ਨੂੰ ਵੀ ਨਾਲ, ਜਾ ਗੁਰਦੁਆਰਾ ਸਾਹਿਬ, ਪਤੰਦਰਾ ਕਰਮਾਂ ਵਾਲਾ ਜਿਹੜਾ ਇਹੋ ਜਿਹਾ ਪਰਿਵਾਰ ਮਿਲਿਆ, ਨਹੀਂ ਤਾਂ ਸਾਰੇ ਆਹ ਮੋਬਾਇਲ ਟੀਵੀ ਨਹੀਂ ਛੱਡਦੇ। ਅਸੀਂ ਤਾਂ ਆਪ ਭਾਗੇ ਆਂ ਜੋ ਕਦੇ ਹੀ ਜਾਂਦੇ ਹਾਂ ਗੁਰਦੁਆਰਾ ਸਾਹਿਬ। ਤੂੰ ਚਲਾ ਜਾ, ਕੋਈ ਗੱਲ ਨਹੀਂ, ਆਪਾਂ ਉੱਥੇ ਮਿਲਾਂਗੇ। ਇੰਨਾ ਕਹਿ ਕੇ ਉਹ ਚਾਹ ਦੇ ਕੱਪ ਰੱਖਦੇ ਹੋਏ ਚਲੇ ਗਏ ਤੇ ਮੈਂ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਗੱਡੀ ਕੱਢ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਤੇ ਚਲਾ ਗਿਆ। ਉੱਥੇ ਜਾ ਕੇ ਅਸੀਂ ਸਾਰਿਆਂ ਨੇ ਮੱਥਾ ਟੇਕਿਆ ਤੇ ਪਾਠ ਸੁਣਨ ਲੱਗੇ। ਉਸ ਤੋਂ ਬਾਅਦ ਕੀਰਤਨੀਏ ਕੀਰਤਨ ਕਰਨ ਲੱਗ ਪਏ। ਕੀਰਤਨ ਇੰਨੀ ਮਿੱਠੀ ਆਵਾਜ਼ ਵਿੱਚ ਹੋ ਰਿਹਾ ਸੀ ਕਿ ਮੈਂ ਕੀਰਤਨ ਵਿੱਚ ਪੂਰਾ ਮਗਨ ਹੋ ਗਿਆ ਸੀ। ਪਤਾ ਹੀ ਨਹੀਂ ਲੱਗਿਆ ਕਦੋਂ ਭੋਗ ਪੈ ਗਿਆ। ਮੈਂ ਪ੍ਰਸਾਦਿਆਂ ਦੀ ਸੇਵਾ ਕਰਨ ਲੱਗਾ ਤੇ ਮੇਰੀ ਘਰਵਾਲੀ ਤੇ ਬੱਚੇ ਜੂਠੇ ਭਾਂਡਿਆਂ ਨੂੰ ਮਾਂਜਣ ਤੇ ਧੋਣ ਦੀ ਸੇਵਾ ਕਰਨ ਲੱਗੇ। ਮੇਰੀ ਬੀਜੀ ਤੇ ਬਾਪੂ ਜੀ ਮੈਨੂੰ ਦੇਖ ਕੇ ਬਹੁਤ ਖੁਸ਼ ਸਨ। ਉਸ ਤੋਂ ਬਾਅਦ ਮੈਂ ਤੇ ਮੇਰੀ ਘਰਵਾਲੀ ਨੇ ਲੰਗਰ ਛਕਿਆ ਤੇ ਅਸੀਂ ਘਰੇ ਮੁੜਨ ਲਈ ਗੱਡੀ ਵਿੱਚ ਬੈਠਣ ਲੱਗੇ ਕਿ ਐਨੇ ਨੂੰ ਪਿੰਡੋਂ ਚਾਚੇ ਤਰਲੋਕ ਦਾ ਫੋਨ ਆਇਆ ਕਿ ਰਵੀ ਪੁੱਤ, ਤੁਹਾਡੇ ਘਰ ਇੱਕ ਟਰੱਕ ਸਿੱਧਾ ਅੰਦਰ ਕੰਧਾਂ ਕੋਠਾ ਢਾਹ ਕੇ ਵੜ ਗਿਆ ਹੈ। ਚੰਗਾ ਹੋਇਆ ਤੁਸੀਂ ਕੋਈ ਘਰ ਨਹੀਂ ਸੀ, ਨਹੀਂ ਤਾਂ ਪਤਾ ਨਹੀਂ ਕੀ ਬਣ ਜਾਣਾ ਸੀ। 2 ਮਿੰਟਾਂ 'ਚ ਪੁੱਤ, ਸਾਰਾ ਪਿੰਡ ਇਕੱਠਾ ਹੋਇਆ ਪਿਆ, ਤੁਸੀਂ ਕਿੱਥੇ ਹੋ, ਜਲਦੀ ਘਰੇ ਪਹੁੰਚੋ। ਮੈਂ ਚਾਚੇ ਨੂੰ ਸਿਰਫ ਇੰਨਾ ਹੀ ਕਹਿ ਪਾਇਆ ਕਿ ਚਾਚਾ ਹਾਂ, ਅਸੀਂ ਆਉਂਦੇ ਹਾਂ ਥੋੜ੍ਹੇ ਟਾਈਮ 'ਚ। ਫੋਨ ਕੱਟ ਕੇ ਉੱਥੇ ਬੈਠ ਗਿਆ। ਮੈਨੂੰ ਦੇਖ ਮੇਰੇ ਬਾਪੂ ਜੀ ਨੇ ਕਿਹਾ, ਕੀ ਹੋਇਆ ਪੁੱਤਰਾ, ਇੰਜ ਕਿਉਂ ਬੈਠ ਗਿਆ, ਸੁੱਖ ਤਾਂ ਹੈ, ਕੀ ਗੱਲ ਹੈ, ਕੀ ਹੋ ਗਿਆ? ਬੀਜੀ ਵੀ ਪਿੱਛੇ ਬੋਲੀ, ਰਵੀ ਕੀ ਹੋਇਆ ਪੁੱਤ, ਬੋਲਦਾ ਕਿਉਂ ਨਹੀਂ?" ਮੈਂ ਅੱਖਾਂ ਨੂੰ ਭਰਦੇ ਹੋਏ ਤੇ ਗੁਰਦੁਆਰਾ ਸਾਹਿਬ ਵੱਲ ਹੱਥ ਜੋੜ ਕੇ ਕਹਿਣ ਲੱਗਾ, "ਵਾਹਿਗੁਰੂ ਜੀ, ਤੁਸੀਂ ਧੰਨ ਹੋ, ਤੁਸੀਂ ਅਪਰੰਪਾਰ ਹੋ। ਇਸ ਭੁੱਲੇ ਭਟਕੇ ਨੂੰ ਤੁਸੀਂ ਗਲ ਨਾਲ ਲਾ ਕੇ ਇਸ ਦੁਨੀਆ ਵਿੱਚ ਰਹਿਣ ਜੋਗਾ ਕਰ ਦਿੱਤਾ। ਮੈਂ ਪਾਪੀ ਇਸ ਦਰ ਤੇ ਜੇ ਅੱਜ ਨਾ ਆਉਂਦਾ ਤਾਂ ਮੈਂ ਪਲ ਪਲ ਮਰਨਾ ਸੀ, ਮੇਰੀ ਜ਼ਿੰਦਗੀ ਨਰਕ ਬਣ ਜਾਣੀ ਸੀ। ਓ ਸੱਚੇ ਪਾਤਸ਼ਾਹ, ਤੁਹਾਡੇ ਹੱਥ ਸਭ ਦੁਨੀਆ ਦੀ ਡੋਰ ਹੈ। ਇਸ ਗੁਰਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ। ਅੱਜ ਜੇ ਮੇਰਾ ਪਰਿਵਾਰ ਮੇਰੇ ਕੋਲ ਹੈ ਤਾਂ ਉਹ ਇਸ ਗੁਰਬਾਣੀ ਕਾਰਨ ਹੈ, ਪਰ ਘਰ ਤਾਂ ਫਿਰ ਵੀ ਬਣ ਜਾਊ, ਪਰ ਪਰਿਵਾਰ ਨਹੀਂ ਮਿਲਦਾ। ਵਾਹਿਗੁਰੂ, ਮੈਂ ਅੱਜ ਤੋਂ ਪ੍ਰਣ ਕਰਦਾ ਹਾਂ ਸੱਚੇ ਪਾਤਸ਼ਾਹ ਕਿ ਹਰ ਰੋਜ਼ ਗੁਰਬਾਣੀ ਪੜ੍ਹਾਂਗਾ ਤੇ ਗੁਰਦੁਆਰਾ ਸਾਹਿਬ ਵੀ ਆਵਾਂਗਾ। ਜੇ 2-4 ਘੰਟਿਆਂ ਨੇ ਮੇਰੀ ਜ਼ਿੰਦਗੀ ਵਿੱਚ ਐਡੀ ਵੱਡੀ ਮੁਸੀਬਤ ਨੂੰ ਟਾਲ ਦਿੱਤਾ ਤਾਂ ਹਰ ਰੋਜ਼ ਸੁਣਨ ਪੜ੍ਹਨ ਨਾਲ ਮੇਰਾ ਤਾਂ ਜੀਵਨ ਧੰਨ ਹੋ ਜਾਏਗਾ। ਵਾਹਿਗੁਰੂ ਜੀ, ਇਸੇ ਤਰ੍ਹਾਂ ਹਰ ਇਨਸਾਨ ਨੂੰ ਸੋਝੀ ਪਾਈਂ ਤੇ ਆਪਣੇ ਲੜ ਲਾ ਕੇ ਉਹਨਾਂ ਨੂੰ ਚੰਗੇ ਮਾਰਗ ਤੇ ਚੱਲਣ ਦਾ ਬਲ ਬਖਸ਼ੀਂ। ਇਹ ਸੁਣ ਮੇਰਾ ਪਰਿਵਾਰ ਮੇਰੇ ਗਲੇ ਲੱਗ ਕੇ ਰੋਣ ਲੱਗ ਪਿਆ। ਬੀਜੀ ਕਹਿਣ ਲੱਗੇ, "ਪੁੱਤਰਾ, ਮੈਂ ਕਿਹਾ ਸੀ ਨਾ ਤੈਨੂੰ, ਜਿਸ ਦਿਨ ਤੈਨੂੰ ਇਸ ਗੁਰਬਾਣੀ ਦੀ ਤਾਕਤ ਦਾ ਚਾਨਣ ਹੋ ਗਿਆ, ਤੂੰ ਇਹ ਵਿਆਹ ਪਾਰਟੀਆਂ ਛੱਡ ਗੁਰਬਾਣੀ ਸੁਣਨ ਜਾਇਆ ਕਰੇਂਗਾ। ਹੋ ਗਿਆ ਨਾ ਚਾਨਣ ਪੁੱਤਰਾ ਤੈਨੂੰ? ਚੱਲ ਮੇਰਾ ਪੁੱਤ, ਉੱਠ, ਚੱਲ ਘਰ ਚੱਲੀਏ। ਕੋਈ ਗੱਲ ਨਹੀਂ, ਘਰ ਦਾ ਕੀ ਹੈ, ਫੇਰ ਬਣ ਜੂ। ਆਪਾਂ ਸਾਰੇ ਇੱਕ ਦੂਜੇ ਦੇ ਕੋਲ ਹਾਂ, ਇਹੀ ਬਹੁਤ ਹੈ।" ਗੁਰਬਾਣੀ ਦੀ ਤਾਕਤ ਤੁਸੀਂ ਵੀ ਸੁਣੀ ਜੀ। ਹੈਪੀ ਫਰੀਦਕੋਟੀਆ ਦੀ ਰਚਨਾ ਮੈਨੂੰ ਤਾਂ ਬਹੁਤ ਪਸੰਦ ਲੱਗੀ। ਤੁਸੀਂ ਵੀ ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ। ਆਪਣੇ ਬਾਰੇ ਵਾਪਰੇ ਹਾਦਸਿਆਂ ਨਾਲ ਬਾਰੇ ਜ਼ਰੂਰ ਕਮੈਂਟਾਂ 'ਚ ਦੱਸੋ ਜੀ। ਕੋਈ ਕੋਈ ਵਾਰਤਾ, ਕਿਸੇ ਨਾਲ ਕੀ ਵਰਤਾਅ ਹੁੰਦਾ ਹੈ। ਧੰਨਵਾਦ ਜੀ।